online ਮੰਗਵਾਏ sandwich ਵਿੱਚੋਂ ਨਿਕਲਿਆ cockroach, ਜਦ ਖਾਣ ਲਈ ਖੋਲ੍ਹਿਆ ਤਾਂ ਉੱਡ ਗਏ ਗਾਹਕ ਦੇ ਹੋਸ਼। ਸ਼ਿਕਾਇਤ ਕਰਨ ਤੋਂ ਬਾਅਦ ਕੰਪਨੀ ਨੇ ਮੋੜੇ ਪੈਸੇ। ਜੀ ਹਾਂ, ਸਾਵਧਾਨ ਹੋ ਜਾਓ। ਜੇਕਰ ਤੁਸੀਂ ਵੀ ਖਾਣ ਦੇ ਲਈ ਕੋਈ ਚੀਜ਼ ਬਾਹਰੋਂ ਆਰਡਰ ਕਰਕੇ ਮੰਗਵਾਉਂਦੇ ਹੋ ਤਾਂ ਜਰਾ ਧਿਆਨ ਨਾਲ ਇੱਕ ਖਬਰ ਦੇਖੋ, ਕਿਉਂਕਿ ਅਜਿਹਾ ਇੱਕ ਵਾਕਿਆ ਵਾਪਰਿਆ ਏ ਇੱਕ ਗ੍ਰਾਹਕ ਦੇ ਨਾਲ, ਜਿਸਨੇ ਕਿ ਇੱਕ online ਵੈਬਸਾਈਟ ਦੇ ਥਰੂ ਆਰਡਰ ਕੀਤਾ sandwich, ਲੇਕਿਨ ਜਦੋਂ ਉਸਨੇ sandwich ਖਾਣ ਦੇ ਲਈ ਖੋਲ੍ਹਿਆ ਤਾਂ ਅੰਦਰੋਂ ਨਿਕਲਿਆ cockroach. ਗ੍ਰਾਹਕ ਨੇ ਆਪਣੀ ਪਹਿਚਾਣ ਨੂੰ ਗੁਪਤ ਰੱਖਦੇ ਹੋਏ ਕਿਹਾ ਹੈ ਕਿ ਉਹ ਸ਼ਿਕਾਇਤ ਵੀ ਕਰ ਚੁੱਕੇ ਨੇ ਤੇ ਇਸ ਦੀ ਸ਼ਿਕਾਇਤ ਉਹਨਾਂ ਮੇਲ ਦੇ ਥਰੂ ਵੀ ਕੀਤੀ ਹੈ ਤੇ ਇਸ ਦੀਆਂ ਫੋਟੋਜ਼ ਅਤੇ ਵੀਡੀਓਜ਼ ਤੇ ਬਿੱਲ ਦੀ ਕਾਪੀ ਵੀ ਕੰਪਨੀ ਨੂੰ ਭੇਜੀ ਤੇ ਇਸ ਤੋਂ ਬਾਅਦ ਕੰਪਨੀ ਨੇ ਉਹਨਾਂ ਨੂੰ ਇਸ ਦਾ ਰਿਫੰਡ ਤੱਕ ਦੇ ਦਿੱਤਾ। ਦਰਅਸਲ ਮੋਹਾਲੀ ਤੋਂ ਇਹ ਆਰਡਰ ਕੀਤਾ ਗਿਆ ਸੀ ਤੇ sandwich ਦੇ ਅੰਦਰ cockroach ਨਿਕਲਣ ਤੋਂ ਬਾਅਦ ਗ੍ਰਾਹਕ ਦੇ ਹੋਸ਼ ਉੱਡ ਗਏ ਤੇ online ਵੈਬਸਾਈਟ swiggy ਨੇ ਗ੍ਰਾਹਕ ਤੋਂ ਮੁਆਫੀ ਵੀ ਮੰਗੀ, ਲੇਕਿਨ ਗ੍ਰਾਹਕ ਦਾ ਕਹਿਣਾ ਹੈ ਕਿ ਇਹ ਗੰਭੀਰ ਮੁੱਦਾ ਹੈ ਤੇ ਉਹਨਾਂ ਨੂੰ ਬੇਸ਼ੱਕ ਰਿਫੰਡ ਦੇ ਦਿੱਤਾ ਗਿਆ ਹੈ, ਲੇਕਿਨ ਉਹ ਲੋਕਾਂ ਨੂੰ ਇਸ ਤੋਂ ਜਾਗਰੂਕ ਕਰਨਾ ਚਾਹੁੰਦੇ ਨੇ ਕਿ ਜੇਕਰ ਉਹ ਵੀ ਬਾਹਰੋਂ ਸਮਾਨ ਖਾਣ ਦੇ ਲਈ ਮੰਗਵਾਉਂਦੇ ਨੇ ਤਾਂ ਖਾਣ ਤੋਂ ਪਹਿਲਾਂ ਇਸ ਨੂੰ ਚੰਗੇ ਤਰੀਕੇ ਦੇ ਨਾਲ ਚੈੱਕ ਜ਼ਰੂਰ ਕਰ ਲੈਣ ਕਿ ਉਹਨਾਂ ਦਾ ਖਾਣਾ ਹਾਈਜੈਨਿਕ ਹੈ ਜਾਂ ਨਹੀਂ। Jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।